ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਂਦੇ ਹਨ, ਕਮਲੇ ਹੋਏ ਤੇ ਕੰਬਲੀ ਔੜੀ ਤੇ ਲੋਕੀ ਆਖੇ ਝੱਲਾ। ਇਸ਼ਕ ਤੇਰੇ ਵਿੱਚ ਨੱਚਦੇ ਫਿਰਦੇ ਤੇ ਲੋਕੀ ਵੇਖਣ ਮੇਲਾ। ਜੱਗ ਤੋਂ ਤੈਨੂੰ ਕੁਝ ਨਹੀਂ ਲੱਭਣਾ, ਸੋਹਣਾ ਇੱਥੇ ਭੁੱਲ ਜਾਵੇਂਗਾ। ਉੱਠ ਜਾ ਹੁਣ ਵੀ ਸਜਦਾ ਕਰ ਲੈ ਤੇ ਕਾਫਰ ਮਰਿਆਂ ਰੁਲ ਜਾਵੇਂਗਾ। ਇੱਕ ਲੁਟਾਵੇ ਇੱਕ ਲੁੱਟੇ, ਇੱਕ ਕਹਿੰਦਾ ਸਭ ਤੇਰਾ ਤੇਰਾ। ਆਸ਼ਿਕ ਚੋਰ ਤੇ ਫਕੀਰ ਖੁਦਾ ਤੋਂ ਮੰਗਦੇ ਕੁੱਪ ਹਨੇਰਾ। ਨਾ ਕੋਈ ਸੱਜਣ ਤੇ ਨਾ ਮਾਂ ਜਾਇਆ, ਬੈਠਾ ਕੱਲਾ ਬਹੁਤ ਰੋਇਆ। ਤੰਗ ਕਬਰ ਤੇ ਡੂੰਘਾ ਟੋਇਆ, ਅੱਜ ਮਹਿਮਾਨ ਮੈਂ ਇਹਦਾ ਹੋਇਆ। ਜਿਹੜਾ ਫੁੱਲ ਖਿਲਦਾ ਉਹ ਆਖਿਰ ਸੁੱਕ ਜਾਂਦਾ, ਕਦੇ ਹੁਸਨ ਦੇ ਸਦਾ ਨਹੀਂ ਰਾਜ ਰਹਿੰਦੇ। ਬਾਦਸ਼ਾਹਾਂ ਨੂੰ ਇਸ਼ਕ ਉਜਾੜ ਦਿੰਦਾ, ਨਾ ਤਖਤ ਰਹਿੰਦੇ ਨਾ ਤਾਜ ਰਹਿੰਦੇ, ਨਾ ਤਖਤ ਰਹਿੰਦੇ ਨਾ ਤਾਜ ਰਹਿੰਦੇ। ਬਿਨਾਂ ਮੁਰਸ਼ਿਦਾਂ ਰਾਹ ਹੱਥ ਨਾ ਆਵੇ, ਦੁੱਧ ਬਾਂਝ ਨਾ ਹੋਵੇ ਖੀਰ ਸਾਈਂ। ਬਾਦਸ਼ਾਹ ਸੱਚਾ ਰੱਬ ਆਲਮਾਂ ਦਾ, ਫਕਰ ਉਸ ਤੇ ਹਨ ਵਜ਼ੀਰ ਸਾਈਂ। ਸਿਦਕ ਧਾਰ ਕੇ ਨਾਲ ਯਕੀਨ ਆਇਆ, ਅਸੀਂ ਚੀਲੜੇ ਤੇ ਤੁਸੀਂ ਪੀਰ ਸਾਈਂ, ਅਸੀਂ ਚੀਲੜੇ ਤੇ ਤੁਸੀਂ ਪੀਰ ਸਾਈਂ। ਤੇਰੇ ਦਰਸ ਦੀਦਾਰ ਦੇਖਣੇ ਨੂੰ ਆਇਆ ਦੇਸ ਪਰਦੇਸ ਮੈਂ ਚੀਰ ਸਾਈਂ। ਟਿੱਲੇ ਜਾਈ ਕੇ ਜੋਗੀ ਨੇ ਹੱਥ ਜੋੜੇ, ਸਾਨੂੰ ਆਪਣਾ ਕਰੋ ਫਕੀਰ ਸਾਈਂ। ਆਉਂਦੇ ਜਾਂਦੇ ਸਾਹਾਂ ਨੇ ਇੱਕ ਦਿਨ ਰੁਕ ਹੀ ਜਾਣਾ ਏ। ਜ਼ਿੰਦਗੀ ਨਾਮ ਦੇ ਖੇਲ ਨੇ ਆਖਿਰ ਮੁੱਕ ਹੀ ਜਾਣਾ ਏ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ ਏ, ਸੁੱਤੇ ਪਿਆਂ ਨੇ ਫਿਰ ਅਸੀਂ ਉੱਠਣਾ ਨਹੀਂ। ਚਿੱਟੀ ਚਾਦਰ ਦੀ ਅਸੀਂ ਫਿਰ ਮਾਰਨੀ ਬੁੱਕਲ, ਤੁਰ ਪੈਣਾ ਫੇਰ ਕਿਸੇ ਨੇ ਪੁੱਛਣਾ ਨਹੀਂ, ਤੁਰ ਪੈਣਾ ਫੇਰ ਕਿਸੇ ਨੇ ਪੁੱਛਣਾ ਨਹੀਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।